ਇਸ ਵਾਰ ਮੰਮੀ ਤੇ ਪਾਪਾ ਆਏ ਆ ਠੀਕ ਐ, ਪਰ ਅਗਲੇ ਸਾਲ ਪਾਪਾ ਰਿਟਾਇਰ ਹੋ ਜਾਣਗੇ। ਫਿਰ ਐਂ ਨਾ ਕਿਹੋ ਕਿ ਸਾਡੇ ਨਾਲ ਆ ਕੇ ਰਹਿ ਲੈਣ। ਮੈਂ ਆਪਣੇ ਬੱਚੇ ਮਸਾਂ ਸਾਂਭਦੀ ਆਂ, ਇੰਨਾ ਹੀ ਬਹੁਤ ਐ। ਮਾਂ ਨੂੰ ਜਿੰਨਾ ਕਹਿਨੀ ਆਂ ਓਨਾ ਹੀ ਕਰਦੀ ਐ। ਉਹ ਆਪਣੇ ਆਪ ਤਾਂ ਇੱਕ ਕੰਮ ਵੀ ਨਹੀਂ ਕਰ ਸਕਦੀ। ਕੱਲ੍ਹ ਬੱਸ ਮੈਂ ਇੰਨਾ ਹੀ ਕਿਹਾ ਸੀ, ਮੰਮੀ ਮੈਂ ਰਸੋਈ ਵਿੱਚ ਕੰਮ ਕਰ ਰਹੀ ਆਂ, ਤੁਸੀਂ ਝਾੜੂ ਲਾ ਦਿਓ। ਬੱਸ ਝਾੜੂ ਲਾ ਕੇ ਬੈਠ ਗਈ। ਉਹਨੂੰ ਇੰਨਾ ਨਹੀਂ ਸੀ ਪਤਾ ਵੀ ਪੋਚਾ ਵੀ ਲਾਉਣਾ ਹੁੰਦਾ। ਜੇ ਮੈਂ ਉਹਨਾਂ ਨੂੰ ਕੁਝ ਕਹਿਨੀ ਆਂ ਤਾਂ ਬਾਪੂ ਜੀ ਉਹਨਾਂ ਦੇ ਵੱਲ ਖੜ੍ਹੇ ਹੋ ਜਾਂਦੇ ਨੇ ਤੇ ਮੈਨੂੰ ਕਹਿੰਦੇ ਨੇ, ਇਸ ਉਮਰ ਵਿੱਚ ਆਪਣੀ ਸੱਸ ਤੋਂ ਕੰਮ ਕਰਾਏਂਗੀ? ਜੋ ਇਸ ਉਮਰ ਵਿੱਚ ਚਾਰ-ਚਾਰ ਰੋਟੀਆਂ ਖਾ ਸਕਦੀ ਆ ਤੇ ਕੰਮ ਕਿਉਂ ਨਹੀਂ ਕਰ ਸਕਦੀ? ਨੂਰ ਆਪਣੇ ਘਰ ਵਾਲੇ ਜੱਗੀ ਨੂੰ ਕਹਿਣ ਲੱਗੀ ਹੋਈ ਸੀ। ਜੱਗੀ ਬੋਲਿਆ, ਹੌਲੀ ਬੋਲ, ਤੂੰ ਜਾਣਦੀ ਆਂ ਪਾਪਾ ਰਿਟਾਇਰ ਹੋਣ ਵਾਲੇ ਆ, ਕਿਉਂ ਪੰਗਾ ਲੈਨੀ ਆਂ ਬਜ਼ੁਰਗਾਂ ਨਾਲ? ਨਾਲੇ ਮੰਮੀ ਸਿੱਧੀ ਸਾਦੀ ਆ, ਉਹਨੂੰ ਕਹਿ ਕੇ ਘਰ ਦੇ ਕੰਮ ਕਰਾ ਲਿਆ ਕਰ। ਪਾਪਾ ਨੇ ਤਾਂ ਘਰ ਬਣਾਉਣ ਦਾ ਸੋਚਿਆ, ਫਿਰ ਇਹ ਘਰ ਛੱਡ ਕੇ ਇੱਥੋਂ ਚਲੇ ਜਾਣਗੇ। ਬਸ ਥੋੜ੍ਹੇ ਦਿਨਾਂ ਦੀ ਗੱਲ ਐ, ਫਿਰ ਤੂੰ ਇਸ ਘਰ ਦੀ ਮਹਾਰਾਣੀ ਬਣ ਕੇ ਰਹੇਂਗੀ। ਆਖਿਰ ਵੱਡੀ ਨੂੰਹ ਜੋ ਆਂ। ਨੂਰ ਬੋਲੀ, ਮੈਨੂੰ ਮਹਾਰਾਣੀਆਂ ਦੇ ਸੁਪਨੇ ਨਾ ਦਿਖਾਓ। ਤੇਰੀ ਮਾਂ ਨੇ ਗਹਿਣੇ ਆਪਣੀ ਕੁੜੀ ਨੂੰ ਦੇ ਦਿੱਤੇ, ਸੇਵਾ ਮੇਰੇ ਤੋਂ ਭਾਲਦੀ ਐ। ਜੇ ਕੰਮ ਨਹੀਂ ਕਰੂਗੀ ਤਾਂ ਮੇਰੀ ਟਿਕਟ ਕਟਾ ਦਿਓ, ਮੈਂ ਆਪਣੇ ਪੇਕੇ ਘਰ ਚਲੀ ਜਾਵਾਂਗੀ। ਨੂਰ ਗੁੱਸੇ ਵਿੱਚ ਬੋਲਦੀ ਹੋਈ ਚਲੀ ਗਈ। ਸ਼ਾਮ ਨੂੰ ਨੂਰ ਆਪਣੀ ਸੱਸ ਨੂੰ ਬੋਲੀ, ਮੰਮੀ ਜੀ, ਸਿਰਫ਼ ਧੂਫ਼ ਬੱਤੀ ਨਾ ਕਰਿਆ ਕਰੋ, ਘਰ ਦੇ ਕੰਮ ਵੀ ਕਰ ਲਿਆ ਕਰੋ। ਦੁਪਹਿਰ ਦੇ ਭਾਂਡੇ ਸ਼ਾਖਾਂ ਵਿੱਚ ਪਏ ਹੋਏ ਨੇ, ਤੁਸੀਂ ਉਹਨਾਂ ਨੂੰ ਧੋ ਦਿਓ, ਮੈਂ ਰਾਤ ਦੇ ਖਾਣੇ ਦੀ ਤਿਆਰੀ ਕਰਦੀ ਆਂ। ਨੂਰ ਦਾ ਸਹੁਰਾ ਬੋਲਿਆ, ਪੁੱਤ, ਤੇਰੀ ਸੱਸ ਦੇ ਗੋਡੇ ਬਹੁਤ ਦੁਖਦੇ ਆ, ਜੇ ਤੂੰ ਕਹੇਂ ਤਾਂ ਭਾਂਡੇ ਮੈਂ ਸਾਫ਼ ਕਰ ਦੇਵਾਂ। ਨੂਰ ਬੋਲੀ, ਪਾਪਾ ਜੀ, ਤੁਸੀਂ ਤਾਂ ਜਮਾਂ ਹੀ ਹੱਦ ਕਰਦੇ ਹੋ। ਮੈਂ ਤਾਂ ਪਹਿਲਾਂ ਹੀ ਗਿਣ ਕੇ ਚਾਰ ਜਣਿਆਂ ਦੀਆਂ ਰੋਟੀਆਂ ਬਣਾਉਂਦੀ ਸੀ, ਪਰ ਹੁਣ ਛੇ ਜਣਿਆਂ ਦੀ ਬਣਾਉਣੀ ਆ। ਪ੍ਰੋਬਲਮ ਤਾਂ ਮੈਨੂੰ ਆ, ਮੈਂ ਕਦੇ ਨਹੀਂ ਰੋਈ। ਜਦੋਂ ਸ਼ਾਮ ਨੂੰ ਮੰਮੀ ਜੀ ਤੁਹਾਡੇ ਨਾਲ ਸੈਰ ਤੇ ਜਾਂਦੇ ਨੇ, ਉਦੋਂ ਗੋਡਿਆਂ ਵਿੱਚ ਦਰਦ ਨਹੀਂ ਹੁੰਦਾ? ਜੇ ਮੇਰੀ ਮਦਦ ਕਰ ਦੇਣਗੇ ਤਾਂ ਤੁਹਾਨੂੰ ਚੰਗਾ ਨਹੀਂ ਲੱਗਦਾ। ਭਾਂਡੇ ਉਹ ਧੋਵੇ ਜਾਂ ਤੁਸੀਂ, ਮੈਨੂੰ ਕੋਈ ਫ਼ਰਕ ਨਹੀਂ ਪੈਂਦਾ। ਬਸ ਇਹ ਕਹਿ ਕੇ ਨੂਰ ਆਪਣੇ ਕਮਰੇ ਵਿੱਚ ਚਲੀ ਗਈ। ਨੂਰ ਦੀ ਸੱਸ ਬੋਲੀ, ਤੁਸੀਂ ਨੂੰਹ ਦੇ ਕਿਉਂ ਮੂੰਹ ਲੱਗਦੇ ਹੋ, ਸਹੀ ਤਾਂ ਕਹਿ ਰਹੀ ਆ। ਸਾਡੇ ਦੋਨਾਂ ਦੇ ਆਉਣ ਨਾਲ ਉਹਦਾ ਕੰਮ ਬਹੁਤ ਵੱਧ ਗਿਆ। ਖੜ੍ਹੇ-ਖੜ੍ਹੇ ਭਾਂਡੇ ਧੋ ਲਵਾਂਗੀ ਤਾਂ ਕੀ ਦਿੱਕਤ ਆ? ਤੁਸੀਂ ਚਿੰਤਾ ਨਾ ਕਰੋ, ਬਸ ਕੁਝ ਦਿਨਾਂ ਦੀ ਗੱਲ ਆ। ਜਾਓ ਹੁਣ ਆਪਣੇ ਕਮਰੇ ਵਿੱਚ ਆਰਾਮ ਕਰ ਲਓ। ਇੰਨਾ ਕਹਿ ਕੇ ਬਲਜੀਤ ਕੌਰ ਭਾਂਡੇ ਧੋਣ ਲਈ ਚਲੀ ਗਈ। ਕਰੀਬ ਇੱਕ ਹਫ਼ਤੇ ਬਾਅਦ ਗੁਰਜੰਟ ਸਿੰਘ ਬਲਜੀਤ ਕੌਰ ਨੂੰ ਬੋਲਿਆ, ਚਲੋ ਆਪਾਂ ਛੋਟੇ ਮੁੰਡੇ ਦੇ ਕੋਲੇ ਕੁਝ ਦਿਨ ਚੱਲਦੇ ਆਂ। ਉਸ ਨੇ ਝੱਟ ਫੋਨ ਲਾਇਆ। ਜੀਤੇ ਦੀ ਘਰਵਾਲੀ ਬੋਲੀ, ਪਾਪਾ ਜੀ ਮਾਫ਼ ਕਰਨਾ, ਤੁਸੀਂ ਹਜੇ ਇੱਥੇ ਨਹੀਂ ਆ ਸਕਦੇ ਕਿਉਂਕਿ ਮੈਂ ਪੇਕੇ ਘਰ ਗਈ ਹੋਈ ਆਂ। ਜੇ ਤੁਸੀਂ ਆ ਜਾਓਗੇ ਤਾਂ ਜੀਤਾ ਇਕੱਲਾ ਕੀ ਕਰੂਗਾ, ਉਸਨੂੰ ਦਿੱਕਤ ਹੋਜੂਗੀ। ਤੁਸੀਂ ਵੀਰ ਜੀ ਤੇ ਦੀਦੀ ਕੋਲੇ ਹੀ ਰਹੋ। ਵੈਸੇ ਵੀ ਕੁਝ ਮਹੀਨਿਆਂ ਬਾਅਦ ਤੁਸੀਂ ਰਿਟਾਇਰ ਹੋ ਜਾਓਗੇ, ਘਰ ਬਣ ਜਾਏਗਾ ਤਾਂ ਅਸੀਂ ਤੁਹਾਨੂੰ ਉੱਥੇ ਮਿਲਣ ਆ ਜਾਇਆ ਕਰਾਂਗੇ। ਕਿਉਂ ਬੇਕਾਰ ਵਿੱਚ ਤੁਸੀਂ ਆਪਣਾ ਤੇ ਸਾਡਾ ਟਾਈਮ ਖਰਾਬ ਕਰਦੇ ਹੋ। ਇੰਨਾ ਕਹਿ ਕੇ ਉਸਨੇ ਫੋਨ ਰੱਖ ਦਿੱਤਾ। ਗੁਰਜੰਟ ਸਿੰਘ ਆਪਣੀ ਘਰਵਾਲੀ ਨੂੰ ਕਹਿਣ ਲੱਗਿਆ, ਸਾਰੇ ਮੇਰੀ ਰਿਟਾਇਰਮੈਂਟ ਦਾ ਇੰਤਜ਼ਾਰ ਕਰ ਰਹੇ ਨੇ। ਚਲੋ ਚੰਗਾ, ਦੇਖਦੇ ਆਂ ਮੇਰੀ ਰਿਟਾਇਰਮੈਂਟ ਤੋਂ ਬਾਅਦ ਇਹ ਮੇਰੇ ਨਾਲ ਕਿੰਨਾ ਟਾਈਮ ਕੱਟਦੇ ਨੇ। ਕੁਝ ਟਾਈਮ ਬਾਅਦ ਗੁਰਜੰਟ ਸਿੰਘ ਆਪਣੀ ਘਰਵਾਲੀ ਦੇ ਨਾਲ ਵਾਪਸ ਚਲਾ ਗਿਆ। ਦੇਖਦੇ-ਦੇਖਦੇ ਸਮਾਂ ਲੰਘਦਾ ਗਿਆ। ਗੁਰਜੰਟ ਸਿੰਘ ਦੇ ਰਿਟਾਇਰ ਹੋਣ ਦਾ ਸਮਾਂ ਨੇੜੇ ਆ ਗਿਆ। ਗੁਰਜੰਟ ਸਿੰਘ ਨੇ ਆਪਣੀ ਜ਼ਿੰਦਗੀ ਦੀ ਸਾਰੀ ਬੱਚਤ ਲਾ ਕੇ ਨਵਾਂ ਘਰ ਬਣਾਇਆ। ਰਿਟਾਇਰ ਹੋਣ ਤੋਂ ਬਾਅਦ ਜੋ ਪੈਸੇ ਮਿਲੇ, ਘਰ 'ਤੇ ਖਰਚ ਕਰ ਦਿੱਤੇ। ਉਸਨੇ ਸੁਪਨੇ ਵਿੱਚ ਸੋਚਿਆ, ਘਰ ਦੇ ਵਿੱਚ ਬੁਢਾਪਾ ਚੈਨ ਨਾਲ ਲੰਘੇਗਾ। ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਜੋ ਉਹ ਸੋਚ ਰਿਹਾ, ਉਹ ਕਦੇ ਨਹੀਂ ਹੋਵੇਗਾ। ਵੱਡੇ ਕਮਰੇ ਵੱਡੇ ਮੁੰਡੇ ਤੇ ਉਸਦੇ ਬੱਚਿਆਂ ਨੇ ਲੈ ਲਏ, ਜਦੋਂ ਕਿ ਇੱਕ ਛੋਟਾ ਜਿਹਾ ਕਮਰਾ ਗੁਰਜੰਟ ਸਿੰਘ ਦੇ ਹਿੱਸੇ ਵਿੱਚ ਆਇਆ। ਫਿਰ ਵੀ ਉਸਨੇ ਕਿਹਾ, ਚਲੋ ਬੱਚੇ ਖੁਸ਼ ਹਨ ਤਾਂ ਅਸੀਂ ਵੀ ਖੁਸ਼ ਹਾਂ। ਕੁਝ ਟਾਈਮ ਬਾਅਦ ਵੱਡੇ ਮੁੰਡੇ ਦੀ ਬਦਲੀ ਸ਼ਹਿਰ ਵਿੱਚ ਹੋ ਗਈ ਤੇ ਉਹ ਸਾਰਾ ਸਮਾਨ ਲੈ ਕੇ ਪਾਪਾ ਦੇ ਨਵੇਂ ਬਣਾਏ ਘਰ ਵਿੱਚ ਸ਼ਿਫਟ ਹੋ ਗਿਆ। ਫਿਰ ਕੀ ਸੀ, ਆਏ ਦਿਨ ਨੂਰ ਦੇ ਪੇਕੇ ਤੋਂ ਕੋਈ ਨਾ ਕੋਈ ਆਉਂਦਾ ਰਹਿੰਦਾ ਤੇ ਕਮਰਿਆਂ ਦੀ ਕਮੀ ਹੋ ਜਾਂਦੀ। ਇੱਕ ਦਿਨ ਨੂਰ ਬੋਲੀ, "ਪਾਪਾ ਜੀ, ਜਿਹੜਾ ਕਮਰਾ ਆਪਾਂ ਨੌਕਰਾਂ ਵਾਸਤੇ ਬਣਾਇਆ, ਉਹ ਵੀ ਬਹੁਤ ਵਧੀਆ, ਤੁਸੀਂ ਆਪਣਾ ਸਮਾਨ ਉਸ ਕਮਰੇ ਵਿੱਚ ਰੱਖ ਲਓ। ਆਪਣੇ ਕਿਹੜਾ ਨੌਕਰ ਰਹਿੰਦੇ ਨੇ।" ਗੁਰਜੰਟ ਸਿੰਘ ਨੂਰ ਨੂੰ ਦੇਖਦੇ ਹੋਏ ਬੋਲਿਆ, "ਕਿਹੋ ਜਿਹਾ ਜ਼ਮਾਨਾ ਭਾਈ, ਮੇਰੇ ਘਰ ਵਿੱਚ ਮੈਨੂੰ ਨੌਕਰਾਂ ਦੇ ਕਮਰੇ ਵਿੱਚ ਰਹਿਣਾ ਪਵੇਗਾ।" ਗੁਰਜੰਟ ਸਿੰਘ ਦੀ ਘਰਵਾਲੀ ਕਹਿੰਦੀ, "ਨੂੰਹ ਨਾਲ ਗੱਲ ਕਰਨਾ ਠੀਕ ਨਹੀਂ, ਤੁਸੀਂ ਆਪਣੇ ਪੁੱਤ ਨਾਲ ਹੀ ਗੱਲ ਕਰ ਲਿਓ।" ਸ਼ਾਮ ਨੂੰ ਜਦੋਂ ਜੱਗੀ ਆਇਆ ਤਾਂ ਗੁਰਜੰਟ ਬੋਲਿਆ, "ਬੇਟਾ, ਤੂੰ ਹੀ ਨੂਰ ਨੂੰ ਸਮਝਾ, ਸਾਨੂੰ ਨੌਕਰਾਂ ਵਾਲੇ ਕਮਰੇ ਵਿੱਚ ਰਹਿਣ ਲਈ ਕਹਿ ਰਹੀ ਹੈ।" ਜੱਗੀ ਇੱਕਦਮ ਗੁੱਸੇ ਵਿੱਚ ਬੋਲਿਆ, "ਪਾਪਾ ਜੀ, ਨੂਰ ਸਹੀ ਤਾਂ ਕਹਿ ਰਹੀ ਆ। ਇਸ ਘਰ ਵਿੱਚ ਤੁਸੀਂ ਤਿਲਕਣ ਵਾਲਾ ਫਰਸ਼ ਲਗਾਇਆ, ਸਾਨੂੰ ਡਰ ਲੱਗਦਾ ਰਹਿੰਦਾ ਕਿ ਕਿਤੇ ਤਿਲਕ ਕੇ ਡਿੱਗ ਨਾ ਜਾਇਓ। ਕਿਤੇ ਹੱਡੀ ਪਸਲੀ ਨਾ ਇੱਧਰ-ਉੱਧਰ ਖਿਸਕ ਜਾਵੇ, ਬੁਢਾਪੇ ਵਿੱਚ ਕੌਣ ਸੇਵਾ ਕਰੇਗਾ? ਇੱਕ ਗੱਲ ਕਹਿ ਦਿੰਨਾਂ, ਐਵੇਂ ਨੂਰ ਨਾਲ ਉਲਝਿਆ ਨਾ ਕਰੋ। ਮਾਂ ਨੇ ਤੁਹਾਡੀ ਇੰਨੇ ਚਿਰ ਗੱਲ ਮੰਨੀ, ਪਰ ਜ਼ਰੂਰੀ ਨਹੀਂ ਨੂੰਹ ਵੀ ਤੁਹਾਡੀ ਗੱਲ ਮੰਨੇ।" ਮੁੰਡੇ ਦਾ ਜਵਾਬ ਸੁਣ ਕੇ ਗੁਰਜੰਟ ਸਿੰਘ ਜਮਾਂ ਸੁੰਨ ਹੋ ਗਿਆ ਤੇ ਸੋਚਣ ਲੱਗਿਆ, ਅੱਜ ਵੀ ਮੈਂ ਆਪਣੀ ਪੈਨਸ਼ਨ ਦੇ ਖਰਚੇ 'ਤੇ ਜੀ ਰਿਹਾਂ, ਫਿਰ ਵੀ ਇਹ ਮੈਨੂੰ ਭਾਸ਼ਣ ਦਿੰਦੇ ਨੇ। ਇਹ ਸੋਚ ਕੇ ਗੁਰਜੰਟ ਸਿੰਘ ਅੰਦਰ ਤੱਕ ਹਿੱਲ ਗਿਆ। ਜੱਗੀ ਬੋਲਦਾ ਹੋਇਆ ਉੱਥੋਂ ਚਲਾ ਗਿਆ। ਗੁਰਜੰਟ ਸਿੰਘ ਕਹਿਣ ਲੱਗਿਆ, ਘਰ ਦੀ ਇੱਕ-ਇੱਕ ਇੱਟ ਲਾਉਂਦੇ ਹੋਏ ਮੈਂ ਕਿੰਨੇ ਸੁਪਨੇ ਦੇਖੇ ਸੀ ਤੇ ਅੱਜ ਇਹ ਇੱਕ-ਇੱਕ ਕਰਕੇ ਟੁੱਟ ਰਹੇ ਨੇ। ਜੀਤੇ ਨੂੰ ਦੇਖ, ਕਹਿੰਦਾ ਘਰ ਬਣ ਗਿਆ ਤਾਂ ਅਸੀਂ ਆਵਾਂਗੇ, ਪਰ ਹੁਣ ਉਹ ਦੀਵਾਲੀ 'ਤੇ ਹੀ ਆਉਂਦਾ ਹੈ। ਤੇ ਆਉਣ ਸਾਰ ਆਪਣੀਆਂ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਆ ਕੇ ਦੱਸਣ ਲੱਗ ਜਾਂਦਾ ਹੈ, ਪੈਸੇ ਲੈ ਕੇ ਵਾਪਸ ਚਲਾ ਜਾਂਦਾ ਹੈ। ਗੁਰਜੰਟ ਸਿੰਘ ਦੀ ਘਰਵਾਲੀ ਬੋਲੀ, ਹਜੇ ਉਸਦੀ ਉਮਰ ਕੀ ਹੈ, ਹੌਲੀ-ਹੌਲੀ ਉਸਨੂੰ ਸਭ ਕੁਝ ਸਮਝ ਆਜੂਗਾ। ਗੁਰਜੰਟ ਸਿੰਘ ਹੱਸ ਕੇ ਬੋਲੇ, ਤੇਰੇ ਬੱਚੇ ਨਹੀਂ ਰਹੇ, ਬੱਚੇ ਹੁਣ ਬਾਪ ਬਣ ਚੁੱਕੇ ਆ। ਬਲਜੀਤ ਕੌਰ ਬੋਲੀ, ਤੁਸੀਂ ਗੁੱਸਾ ਨਾ ਕਰੋ, ਮੈਂ ਸਮਝਾਉਣ ਦੀ ਕੋਸ਼ਿਸ਼ ਕਰਾਂਗੀ। ਅਗਲੇ ਦਿਨ ਗੁਰਜੰਟ ਸਿੰਘ ਤੇ ਬਲਜੀਤ ਕੌਰ ਬੈਠੇ ਚਾਹ ਪੀ ਰਹੇ ਸੀ। ਜੱਗੀ ਕੋਲੇ ਆ ਕੇ ਖੜ੍ਹਾ ਹੋ ਗਿਆ। ਗੁਰਜੰਟ ਸਿੰਘ ਨੇ ਸੋਚਿਆ, ਕੱਲ੍ਹ ਦੀਆਂ ਗਲਤੀਆਂ ਦੀ ਮਾਫ਼ੀ ਮੰਗੂਗਾ, ਪਰ ਨਹੀਂ।
ਨੇ ਤਾਂ ਆ ਕੇ ਗੱਲ ਕਰਨੀ ਸ਼ੁਰੂ ਕਰ ਦਿੱਤੀ, "ਪਾਪਾ ਜੀ, ਚਲੋ ਅੱਜ ਕਮਰਾ ਖਾਲੀ ਕਰਨ ਵਾਸਤੇ ਮੈਂ ਤੁਹਾਡੀ ਮਦਦ ਕਰ ਦਿੰਨਾਂ।" ਨੂਰ ਨੇ ਕਿੰਨੇ ਵਧੀਆ ਤਰੀਕੇ ਨਾਲ ਕਮਰੇ ਨੂੰ ਸਾਫ਼ ਕੀਤਾ। ਗੁਰਜੰਟ ਸਿੰਘ ਨੇ ਕਿਹਾ, "ਤੈਨੂੰ ਮੇਰੀ ਗੱਲ ਸਮਝ ਨਹੀਂ ਆਉਂਦੀ? ਕੋਈ ਅਸਰ ਨਹੀਂ ਹੁੰਦਾ? ਜਦੋਂ ਮੈਂ ਕਹਿ ਦਿੱਤਾ, ਮੈਂ ਉਸ ਕਮਰੇ ਵਿੱਚ ਨਹੀਂ ਰਹਿੰਦਾ ਭਾਈ।" ਜੱਗੀ ਨੇ ਗੁੱਸੇ ਵਿੱਚ ਆਪਣੇ ਪਾਪਾ ਦੀ ਕੁਰਸੀ ਇੰਨੇ ਜ਼ੋਰ ਨਾਲ ਮਾਰੀ ਕਿ ਉਸਦਾ ਪਿਓ ਜ਼ਮੀਨ ਦੇ ਥੱਲੇ ਡਿੱਗ ਪਿਆ। ਜੱਗੀ ਬੋਲਿਆ, "ਬੁੜਿਆ, ਮੈਂ ਸੋਚ ਰਿਹਾ ਸੀ ਪਿਆਰ ਨਾਲ ਤੂੰ ਮੰਨ ਜਾਏਂਗਾ, ਪਰ ਤੂੰ ਨਹੀਂ ਸਮਝੇਂਗਾ। ਤੈਨੂੰ ਸਮਝਾਉਣ ਦੀ ਬਜਾਏ ਚੰਗਾ ਹੁੰਦਾ ਮੈਂ ਤੈਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੰਦਾ।" ਜੱਗੀ ਗੁੱਸੇ ਭਰੀਆਂ ਅੱਖਾਂ ਵਿੱਚ ਆਪਣੀ ਮਾਂ ਦੇ ਵੱਲ ਗਿਆ ਤੇ ਬੋਲਿਆ, "ਮੰਮੀ ਜੀ, ਤੂੰ ਹੀ ਪਾਪਾ ਨੂੰ ਸਮਝਾ ਲੈ, ਹੱਥ ਪੈਰ ਨਾ ਤੁੜਾ ਲਵੇ, ਫਿਰ ਨਾ ਕਹੀਂ ਕਿ ਪੁੱਤ ਨੇ ਕੀ ਕਰ ਦਿੱਤਾ।" ਜੱਗੀ ਦੀਆਂ ਗੱਲਾਂ ਸੁਣ ਕੇ ਹਰਜੰਟ ਸਿੰਘ ਦੀਆਂ ਅੱਖਾਂ ਭਰ ਗਈਆਂ। ਉਹਦੀ ਘਰਵਾਲੀ ਨੇ ਉਸਨੂੰ ਸਹਾਰਾ ਦਿੱਤਾ ਤੇ ਦੂਜੀ ਕੁਰਸੀ 'ਤੇ ਬਿਠਾਇਆ। ਇੰਨੀਆਂ ਗੱਲਾਂ ਕਹਿ ਕੇ ਜੱਗੀ ਉੱਥੋਂ ਗੁੱਸੇ ਵਿੱਚ ਚਲਾ ਗਿਆ। ਗੁਰਜੰਟ ਸਿੰਘ ਨੇ ਆਪਣੀ ਘਰਵਾਲੀ ਵੱਲ ਦੇਖਿਆ। ਉਸਦੀ ਘਰਵਾਲੀ ਨੇ ਕਿਹਾ, "ਚਲੋ ਜੀ, ਕੁਝ ਦਿਨ ਉੱਥੇ ਰਹਿ ਕੇ ਵੇਖ ਲੈਂਦੇ ਆਂ, ਜੇ ਚੰਗਾ ਨਾ ਲੱਗਿਆ ਫਿਰ ਇਸ ਕਮਰੇ ਵਿੱਚ ਆ ਜਾਵਾਂਗੇ, ਇਹਦੇ ਵਿੱਚ ਕਿਹੜਾ ਵੱਡੀ ਗੱਲ ਐ।" ਘਰਵਾਲੀ ਦੇ ਸਾਹਮਣੇ ਗੁਰਜੰਟ ਸਿੰਘ ਕੁਝ ਨਹੀਂ ਕਹਿ ਸਕਿਆ। ਚੁੱਪ ਕਰਕੇ ਆਪਣਾ ਸਾਰਾ ਸਮਾਨ ਲੈ ਕੇ ਨੌਕਰਾਂ ਵਾਲੇ ਕਮਰੇ ਵਿੱਚ ਚਲੇ ਗਏ। ਨੂੰਹ ਤੇ ਮੁੰਡਾ ਦਿਲੋਂ ਹੀ ਉਤਰ ਗਏ। ਪਹਿਲਾਂ ਜੱਗੀ ਤੇ ਉਹਦੀ ਘਰਵਾਲੀ ਦੋਵਾਂ ਦੀ ਬਹੁਤ ਇੱਜ਼ਤ ਕਰਦੇ ਸੀ, ਪਰ ਹੁਣ ਦਿਨ ਬਦਲ ਗਏ ਸੀ। ਹੁਣ ਨੂੰਹ ਪੁੱਤ ਮੁਸ਼ਕਲ ਨਾਲ ਹੀ ਉਹਨਾਂ ਨੂੰ ਰੋਟੀ ਦਿੰਦੇ ਸੀ। ਹਮੇਸ਼ਾ ਗੁਰਜੰਟ ਸਿੰਘ ਆਹੀ ਸੋਚਦੇ ਰਹਿੰਦੇ, ਜਿਹੜੇ ਆਪਣੇ ਮਾਂ-ਬਾਪ ਨੂੰ ਨਹੀਂ ਪੁੱਛਦੇ, ਉਹ ਆਪਣੀ ਛੋਟੀ ਭੈਣ ਰਮਨ ਨੂੰ ਕੀ ਪੁੱਛਣਗੇ। ਰਮਨ ਆਪਣੀ ਜ਼ਿੰਮੇਵਾਰੀ ਵਿੱਚ ਉਲਝੀ ਰਹਿੰਦੀ ਸੀ, ਬਸ ਮਾਂ-ਬਾਪ ਦੀ ਖ਼ਬਰ ਲੈਂਦੀ ਰਹਿੰਦੀ। ਦੇਖਦੇ ਗੁਰਜੰਟ ਸਿੰਘ ਦੀ ਘਰਵਾਲੀ ਤੇ ਆਪਣੀ ਰੋਟੀ ਦੀ ਜ਼ਿੰਮੇਵਾਰੀ ਆਪ 'ਤੇ ਆ ਗਈ ਸੀ। ਆਹ ਗੱਲ ਗੁਰਜੰਟ ਸਿੰਘ ਦੀ ਘਰਵਾਲੀ ਨੂੰ ਅੰਦਰ ਤੱਕ ਖਾ ਗਈ ਸੀ ਕਿ ਉਹਨਾਂ ਦੇ ਬੱਚਿਆਂ ਕੋਲੇ ਭੋਰਾ ਵੀ ਟਾਈਮ ਨਹੀਂ, ਉਹਨਾਂ ਦੇ ਦਿਲ ਵਿੱਚ ਉਹਨਾਂ ਵਾਸਤੇ ਭੋਰਾ ਵੀ ਜਗ੍ਹਾ ਨਹੀਂ। ਜਦੋਂ ਗੁਰਜੰਟ ਸਿੰਘ ਕੁਝ ਕਹਿੰਦਾ ਤਾਂ ਮੁੰਡੇ ਉਸਨੂੰ ਚਾਰ ਗੱਲਾਂ ਸੁਣਾ ਦਿੰਦੇ ਸੀ। ਲੋਕਾਂ ਦੇ ਡਰ ਤੋਂ ਉਹ ਚੁੱਪ ਕਰ ਜਾਂਦਾ। ਇੱਕ ਦਿਨ ਬਲਜੀਤ ਕੌਰ ਦੀ ਤਬੀਅਤ ਠੀਕ ਨਹੀਂ ਸੀ। ਗੁਰਜੰਟ ਸਿੰਘ ਆਪਣੀ ਨੂੰਹ ਨੂੰ ਜਾ ਕੇ ਬੋਲਿਆ, "ਪੁੱਤ, ਤੇਰੀ ਸੱਸ ਦੀ ਤਬੀਅਤ ਠੀਕ ਨਹੀਂ, ਉਸ ਵਾਸਤੇ ਖਾਣਾ ਬਣਾ ਦੇ।" ਤਾਂ ਨੂਰ ਬੋਲੀ, "ਮੁਫ਼ਤ ਵਿੱਚ ਨਹੀਂ ਖਾਣਾ ਬਣਦਾ। ਪੈਨਸ਼ਨ ਦੇ ਜਿੰਨੇ ਪੈਸੇ ਆਉਂਦੇ ਹਨ ਤਾਂ ਤੂੰ ਦਵਾਈਆਂ 'ਤੇ ਲਾ ਦਿੰਦੇ ਹੋ ਤੇ ਜਿਹੜੇ ਬਚੇ ਪੈਸੇ ਸੀ ਉਹ ਤੁਸੀਂ ਘਰ 'ਤੇ ਖਰਚ ਕਰ ਦਿੱਤੇ। ਇਹ ਘਰ ਸਿਰਫ਼ ਸਾਡਾ ਨਹੀਂ, ਵੀਰ ਜੀ ਦਾ ਵੀ ਹਿੱਸਾ ਆਉਂਦਾ, ਫਿਰ ਅਸੀਂ ਰੋਟੀਆਂ ਕਿਉਂ ਬਣਾਈਏ? ਆਹ ਲਓ ਬਰੈੱਡ ਪਏ ਨੇ, ਉਹਨਾਂ ਨੂੰ ਖਵਾ ਦਿਓ।" ਕਹਿ ਕੇ ਨੂਰ ਆਪਣੇ ਸਹੁਰੇ ਦੇ ਮੂੰਹ 'ਤੇ ਦਰਵਾਜ਼ਾ ਬੰਦ ਕਰ ਦਿੰਦੀ ਹੈ। ਵਿਚਾਰਾ ਗੁਰਜੰਟ ਸਿੰਘ ਗੁਆਂਢੀਆਂ ਕੋਲੋਂ ਵੀ ਰੋਟੀ ਨਹੀਂ ਮੰਗ ਸਕਦਾ ਸੀ। ਲੋਕ ਕੀ ਕਹਿਣਗੇ, ਨੂੰਹ ਪੁੱਤ ਦੇ ਹੁੰਦੇ ਹੋਏ ਭੀਖ ਮੰਗ ਰਿਹਾਂ। ਅੱਖਾਂ ਵਿੱਚੋਂ ਹੰਝੂ ਆ ਰਹੇ ਸੀ ਤੇ ਹੱਥ ਵਿੱਚ ਬਰੈੱਡ ਲੈ ਕੇ ਆਪਣੀ ਘਰਵਾਲੀ ਕੋਲੇ ਗਿਆ ਤਾਂ ਉਸਦੀ ਘਰਵਾਲੀ ਬੋਲੀ, "ਮੇਰੇ ਲਈ ਤੁਸੀਂ ਕਿਸੇ ਤੋਂ ਕਿਉਂ ਭੀਖ ਮੰਗਦੇ ਹੋ?" ਗੁਰਜੰਟ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ।
ਉਸਦੀ ਘਰਵਾਲੀ ਬੋਲੀ, ਮੈਨੂੰ ਇਸ ਤਰ੍ਹਾਂ ਨਾ ਦੇਖੋ, ਮੈਂ ਚੈਨ ਨਾਲ ਨਹੀਂ ਰਹਿ ਸਕਦੀ, ਬਸ ਇੱਕ ਵਾਰ ਆਖਰੀ ਮੈਨੂੰ ਪਾਣੀ ਪਿਆ ਦਿਓ ਕਿ ਮੈਂ ਚੈਨ ਨਾਲ ਅੱਖਾਂ ਬੰਦ ਕਰ ਸਕਾਂ। ਗੁਰਜੰਟ ਸਿੰਘ ਕਹਿਣ ਲੱਗਿਆ, ਮੈਨੂੰ ਇਕੱਲਾ ਛੱਡ ਕੇ ਤੂੰ ਕਿੱਥੇ ਜਾ ਰਹੀ ਆਂ? ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਮੇਰਾ ਇੱਥੇ ਕੌਣ ਆ? ਗੁਰਜੰਟ ਸਿੰਘ ਨੇ ਆਪਣੀ ਘਰਵਾਲੀ ਦੇ ਮੂੰਹ ਵਿੱਚ ਇੱਕ ਘੁੱਟ ਪਾਣੀ ਪਾਇਆ ਤੇ ਉਸ ਦੀਆਂ ਅੱਖਾਂ ਬੰਦ ਹੋ ਗਈਆਂ। ਗੁਰਜੰਟ ਸਿੰਘ ਨੇ ਰਮਨ ਨੂੰ ਫੋਨ ਕੀਤਾ। ਰਮਨ ਘਬਰਾ ਕੇ ਬੋਲੀ, ਪਾਪਾ ਜੀ, ਕੀ ਗੱਲ ਹੋ ਗਈ, ਇੰਨੀ ਰਾਤ ਨੂੰ ਤੁਸੀਂ ਫੋਨ ਕੀਤਾ? ਗੁਰਜੰਟ ਸਿੰਘ ਬੋਲਿਆ, ਰਮਨ, ਤੇਰੀ ਮਾਂ ਸਾਨੂੰ ਛੱਡ ਕੇ ਚਲੀ ਗਈ, ਬਸ ਮੈਂ ਜੀਣਾ ਨਹੀਂ ਚਾਹੁੰਦਾ। ਰਮਨ ਨੂੰ ਕੁਝ ਨਹੀਂ ਸਮਝ ਆ ਰਿਹਾ ਸੀ, ਉਹ ਜ਼ੋਰ-ਜ਼ੋਰ ਦੀ ਰੋਣ ਲੱਗੀ। ਉਸਦੀ ਰੋਣ ਦੀ ਆਵਾਜ਼ ਸੁਣ ਕੇ ਉਹਦੇ ਘਰ ਵਾਲਾ ਹਰਮਨ ਬੋਲਿਆ, ਕੀ ਹੋਇਆ ਰਮਨ? ਤਾਂ ਰਮਨ ਕਹਿਣ ਲੱਗੀ, ਮਾਂ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ। ਫਿਰ ਰਮਨ ਨੇ ਰੋਂਦੀ-ਰੋਂਦੀ ਆਪਣੇ ਭਰਾ ਨੂੰ ਫੋਨ ਕੀਤਾ। ਉਹ ਕਹਿਣ ਲੱਗੀ, ਹਰਮਨ, ਮਾਂ ਸਾਨੂੰ ਛੱਡ ਕੇ ਚਲੀ ਗਈ। ਤਾਂ ਉਸਦਾ ਭਰਾ ਜੱਗੀ ਬੋਲਿਆ, ਸ਼ਾਮ ਤੱਕ ਤਾਂ ਉਹ ਚੰਗੀ ਭਲੀ ਸੀ, ਹੁਣ ਕੀ ਹੋ ਗਿਆ? ਆਪਦੇ ਭਰਾ ਦੀ ਇਹ ਗੱਲ ਸੁਣ ਕੇ ਰਮਨ ਬਹੁਤ ਹੈਰਾਨ ਹੋ ਗਈ। ਇੱਕ ਘਰ ਵਿੱਚ ਰਹਿੰਦੇ ਹੋਏ ਵੀ ਉਹਨਾਂ ਨੂੰ ਕੁਝ ਨਹੀਂ ਪਤਾ। ਜਦੋਂ ਰਮਨ ਘਰੇ ਪਹੁੰਚੀ, ਆਪਣੇ ਪਾਪਾ ਨੂੰ ਜੱਫੀ ਪਾ ਕੇ ਰੋਈ, ਪਰ ਪਾਪਾ ਜਿਵੇਂ ਪੱਥਰ ਦੀ ਮੂਰਤੀ ਹੋ ਗਏ ਸੀ। ਰਮਨ ਦੇ ਬਾਰ-ਬਾਰ ਪੁੱਛਣ ਤੇ ਗੁਰਜੰਟ ਸਿੰਘ ਨੇ ਸਾਰੀ ਗੱਲ ਦੱਸੀ। ਸਾਰੀਆਂ ਰਸਮਾਂ ਪੂਰੀਆਂ ਹੋਣ ਤੋਂ ਬਾਅਦ ਰਮਨ ਨੇ ਆਪਣੇ ਭਰਾਵਾਂ ਨੂੰ ਕਿਹਾ, ਪਾਪਾ ਜੀ ਤੁਹਾਡੀ ਹਰ ਇੱਕ ਲੋੜ ਪੂਰੀ ਕੀਤੀ ਹੈ, ਪਰ ਤੁਸੀਂ ਉਸ ਨੂੰ ਪਿਛਲੇ ਵਾਲੇ ਕਮਰੇ ਵਿੱਚ ਨਾ ਛੱਡੋ। ਉਸਨੇ ਤੁਹਾਡੇ ਵਾਸਤੇ ਕੀ ਕੁਝ ਨਹੀਂ ਕੀਤਾ। ਰਮਨ ਦੇ ਭਰਾ ਕੁਝ ਨਹੀਂ ਬੋਲੇ। ਰਮਨ ਨੇ ਬਹੁਤ ਵਾਰ ਕਿਹਾ ਸੀ, ਪਾਪਾ ਮੇਰੇ ਨਾਲ ਚੱਲੋ, ਪਰ ਗੁਰਜੰਟ ਸਿੰਘ ਬੋਲਿਆ, ਬੇਟਾ, ਇਸ ਘਰ ਵਿੱਚ ਤੇਰੀ ਮਾਂ ਦੀਆਂ ਯਾਦਾਂ ਨੇ ਤੇ ਮੈਂ ਉਸ ਨੂੰ ਕਿਵੇਂ ਛੱਡ ਕੇ ਜਾ ਸਕਦਾ ਹਾਂ। ਗੁਆਂਢੀ ਵੀ ਬਹੁਤ ਚੰਗੇ ਨੇ, ਕੋਈ ਦਿੱਕਤ ਨਹੀਂ, ਮੈਂ ਤੈਨੂੰ ਜ਼ਰੂਰ ਦੱਸਾਂਗਾ। ਇੰਨਾ ਕਹਿ ਕੇ ਸਭ ਆਪਣੇ-ਆਪਣੇ ਘਰੇ ਚਲੇ ਗਏ। ਇਸ ਤੋਂ ਬਾਅਦ ਗੁਰਜੰਟ ਸਿੰਘ ਵੀ ਬਿਮਾਰ ਰਹਿਣ ਲੱਗ ਗਿਆ। ਤਿੰਨ ਦਿਨਾਂ ਤੋਂ ਉਹਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ। ਨੂਰ ਤੇ ਜੱਗੀ ਨੂੰ ਵੀ ਕਿਹਾ, ਪਰ ਉਹਨਾਂ ਨੇ ਅਣਸੁਣਾ ਕਰ ਦਿੱਤਾ। ਦੋ ਦਿਨਾਂ ਤੋਂ ਭੁੱਖੇ ਗੁਰਜੰਟ ਸਿੰਘ ਆਪਣੇ ਕਮਰੇ 'ਚੋਂ ਬਾਹਰ ਵੀ ਨਹੀਂ ਨਿਕਲੇ, ਕਿਉਂਕਿ ਹੱਥ ਪੈਰ ਬਿਲਕੁਲ ਹੀ ਜਵਾਬ ਦੇ ਚੁੱਕੇ ਸੀ। ਪੁੱਤ ਉਸਦੇ ਕੋਲੇ ਆਏ ਤਾਂ ਬੋਲਿਆ, ਪਾਪਾ ਜੀ, ਅਸੀਂ ਅੱਜ ਰਾਤ ਬਾਹਰ ਜਾ ਰਹੇ ਹਾਂ ਬੱਚਿਆਂ ਨੂੰ ਲੈ ਕੇ ਫਿਲਮ ਦਿਖਾਉਣ ਲਈ। ਗੁਰਜੰਟ ਸਿੰਘ ਬੋਲਿਆ, ਬੇਟਾ, ਮੇਰੀ ਤਬੀਅਤ ਠੀਕ ਨਹੀਂ ਲੱਗ ਰਹੀ, ਤੁਸੀਂ ਕਿਤੇ ਨਾ ਜਾਓ, ਬਸ ਮੇਰੇ ਕੋਲੇ ਰਹੋ, ਪਤਾ ਨਹੀਂ ਕਦੋਂ ਆਖਰੀ ਸਾਹ ਨਿਕਲ ਜਾਵੇ। ਜੱਗੀ ਬੋਲਿਆ, ਪਾਪਾ ਜੀ, ਅਸੀਂ ਮਰਨ ਦਾ ਇੰਤਜ਼ਾਰ ਨਹੀਂ ਕਰ ਸਕਦੇ, ਜਦੋਂ ਤੁਸੀਂ ਮਰ ਗਏ ਅਸੀਂ ਆ ਜਾਵਾਂਗੇ। ਨੂਰ ਬੋਲੀ, ਚਲੋ ਜੀ, ਇਸ ਬੁੱਢੇ ਦਾ ਤਾਂ ਰੋਜ਼ ਦਾ ਹੀ ਤਮਾਸ਼ਾ ਹੈ। ਇੰਨਾ ਕਹਿ ਕੇ ਨੂਰ ਤੇ ਜੱਗੀ ਉੱਥੋਂ ਚਲੇ ਗਏ। ਗੁਰਜੰਟ ਸਿੰਘ ਬਸ ਪਿੱਛੇ ਆਵਾਜ਼ਾਂ ਮਾਰਦਾ ਰਹਿ ਗਿਆ। ਦੋਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਜਾਂਦੇ-ਜਾਂਦੇ ਘਰ ਦਾ ਤਾਲਾ ਵੀ ਲਾ ਗਏ। ਗੁਰਜੰਟ ਸਿੰਘ ਆਪਣੇ ਪੁੱਤ ਦੀ ਇਹ ਹਰਕਤ ਦੇਖ ਕੇ ਬਹੁਤ ਜ਼ਿਆਦਾ ਦੁਖੀ ਹੋ ਗਿਆ। ਅਚਾਨਕ ਰਾਤ ਨੂੰ ਉਸਦੇ ਸੀਨੇ ਵਿੱਚ ਬਹੁਤ ਜ਼ਿਆਦਾ ਦਰਦ ਉੱਠਿਆ। ਜੱਗੀ ਨੂੰ ਕਈ ਵਾਰ ਫੋਨ ਕੀਤਾ, ਪਰ ਉਸਨੇ ਜਾਣ-ਬੁੱਝ ਕੇ ਫੋਨ ਨਾ ਚੁੱਕਿਆ। ਉਸਨੇ ਆਪਣੀ ਕੁੜੀ ਨੂੰ ਫੋਨ ਲਾਇਆ, ਪਾਪਾ ਦੀ ਇੱਕ ਆਵਾਜ਼ ਸੁਣ ਕੇ ਉੱਥੋਂ ਭੱਜੀ ਆਈ। ਉਸ ਟਾਈਮ ਪਾਪਾ ਹਮੇਸ਼ਾ ਲਈ ਦੁਨੀਆ ਨੂੰ ਛੱਡ ਕੇ ਚਲੇ ਗਏ ਸੀ। ਤਾਂ ਉਸਨੇ ਵੇਖਿਆ ਪਾਪਾ ਜੀ ਦੇ ਹੱਥ ਵਿੱਚ ਇੱਕ ਚਿੱਠੀ ਸੀ। ਹਰਮਨ ਨੇ ਜਦ ਚਿੱਠੀ ਖੋਲ੍ਹੀ ਤੇ ਪੜ੍ਹੀ ਤਾਂ ਗੁਰਜੰਟ ਸਿੰਘ ਨੇ ਉਹਦੇ ਉੱਤੇ ਲਿਖਿਆ ਸੀ, ਮੈਂ ਬਹੁਤ ਜ਼ਰੂਰੀ ਕਾਗਜ਼ ਵਕੀਲ ਮਿੱਤਰ ਦੇ ਕੋਲੇ ਰੱਖੇ ਹਨ, ਆਪਣੇ ਭਰਾਵਾਂ ਨੂੰ ਇਸ ਬਾਰੇ ਦੱਸ ਦੇਣਾ। ਪਰ ਅੱਗੇ ਉਹੀ ਕਰਨਾ ਜੋ ਇਸ ਚਿੱਠੀ ਵਿੱਚ ਲਿਖਿਆ। ਉਹਨਾਂ ਨੂੰ ਵੀ ਇਹ ਪਤਾ ਲੱਗਣਾ ਚਾਹੀਦਾ ਹੈ ਕਿ ਪਿਓ ਕੀ ਹੁੰਦਾ। ਜੇ ਪਿਓ ਆਪਣੀ ਆਈ ਤੇ ਆ ਜਾਵੇ ਤਾਂ ਕੁਝ ਵੀ ਕਰ ਸਕਦਾ। ਰਮਨ ਨੇ ਇਹ ਸਭ ਸੁਣ ਕੇ ਰੋਣ ਲੱਗੀ ਤੇ ਇੱਕ ਹਫ਼ਤਾ ਪਹਿਲਾਂ ਹੀ ਆਪਣੇ ਪਾਪਾ ਕੋਲੇ ਆਈ ਸੀ, ਉਹਨੂੰ ਰੋਟੀ ਖਵਾ ਕੇ ਗਈ ਸੀ, ਉਸ ਨਾਲ ਗੱਲਾਂ ਵੀ ਕੀਤੀਆਂ ਸੀ। ਮਾਂ-ਬਾਪ ਦੇ ਜਾਣ ਤੋਂ ਬਾਅਦ ਰਮਨ ਦੇ ਪੇਕੇ ਤਾਂ ਜਮਾਂ ਹੀ ਖ਼ਤਮ ਹੋ ਗਏ ਸੀ। ਸਵੇਰੇ ਜਦੋਂ ਪੁੱਤ ਵਾਪਸ ਆਏ, ਬਾਪੂ ਨੂੰ ਦੇਖ ਕੇ ਡਰ ਨਾਲ ਕੰਬਣ ਲੱਗੇ ਕਿਉਂਕਿ ਉਹਨਾਂ ਦੀ ਵਜ੍ਹਾ ਨਾਲ ਸ਼ਾਇਦ ਅੱਜ ਗੁਰਜੰਟ ਸਿੰਘ ਉਹਨਾਂ ਦੇ ਵਿੱਚ ਨਹੀਂ ਸੀ। ਡਾਕਟਰ ਨੂੰ ਦਿਖਾ ਦਿੰਦੇ ਤਾਂ ਕੁਝ ਦਿਨ ਹੋਰ ਜਿਉਂਦਾ ਰਹਿੰਦੇ। ਇਹ ਖ਼ਬਰ ਸੁਣ ਕੇ ਛੋਟਾ ਭਰਾ ਵੀ ਆ ਗਿਆ। ਅੰਤਿਮ ਸੰਸਕਾਰ ਕੀਤਾ ਗਿਆ। ਸਾਰੇ ਰਿਸ਼ਤੇਦਾਰ ਚਲੇ ਗਏ। ਰਮਨ ਵੀ ਆਪਣੇ ਘਰ ਚਲੀ ਗਈ। ਗੁਰਜੰਟ ਸਿੰਘ ਦੀ ਮੌਤ ਤੋਂ ਬਾਅਦ ਦੋਨੇ ਭਰਾ ਤੇ ਭਾਬੀਆਂ ਪੂਰੇ ਘਰ ਨੂੰ ਤਲਾਸ਼ਣ ਲੱਗੀਆਂ। ਹਰ ਜਗ੍ਹਾ ਗਏ ਤੇ ਵਸੀਅਤ ਦੇ ਕਾਗਜ਼ ਲੱਭਣ ਲੱਗੇ, ਪਰ ਕਿਸੇ ਨੂੰ ਕੁਝ ਨਹੀਂ ਮਿਲਿਆ। ਜਦੋਂ ਉਹਨਾਂ ਨੇ ਗੁਰਜੰਟ ਸਿੰਘ ਦੇ ਮਿੱਤਰ ਵਕੀਲ ਅੰਕਲ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ, ਸਭ ਮੇਰੇ ਕੋਲੇ ਹੈ, ਸੁਰੱਖਿਅਤ ਹੈ। ਸਮਾਂ ਆਉਣ ਦਿਓ, ਸਭ ਕੁਝ ਮਿਲ ਜਾਏਗਾ। ਇਸ ਲਈ ਤੁਹਾਨੂੰ ਇੱਕ ਸਾਲ ਇੰਤਜ਼ਾਰ ਕਰਨਾ ਪਵੇਗਾ। ਕਰੀਬ ਇੱਕ ਸਾਲ ਬਾਅਦ ਜੱਗੀ ਨੇ ਰਮਨ ਨੂੰ ਫੋਨ ਕੀਤਾ ਤੇ ਪੁੱਛਿਆ, ਕਿਵੇਂ ਓ? ਤਾਂ ਰਮਨ ਬੋਲੀ, ਠੀਕ ਆਂ ਵੀਰੇ, ਕਿਵੇਂ ਯਾਦ ਕੀਤਾ? ਜੱਗੀ ਬੋਲਿਆ, ਭੈਣੇ, ਯਾਦ ਕਰਨ ਲਈ ਕੋਈ ਵਜ੍ਹਾ ਵੀ ਹੋਣੀ ਚਾਹੀਦੀ ਆ। ਇਹ ਸੁਣ, ਤੈਨੂੰ ਇੱਕ ਗੱਲ ਕਹਿਣੀ ਸੀ ਤਾਂ ਫੋਨ ਕੀਤਾ। ਪਾਪਾ ਤੇ ਮੰਮੀ ਦਾ ਇੱਕ ਸ਼ਰਾਧ ਕਰਾ ਦਿੰਨੇ ਆਂ, ਜੀਤਾ ਵੀ ਆਪਣੇ ਪਰਿਵਾਰ ਦੇ ਨਾਲ ਆ ਜਾਵੇਗਾ। ਪਾਪਾ ਜੀ ਦਾ ਉਹਨਾਂ ਦੇ ਘਰ ਵਿੱਚ ਹੀ ਸ਼ਰਾਧ ਕਰਾਂਗੇ। ਤੂੰ ਕੱਲੀ ਨਾ ਆਈਂ, ਹਰਮਨ ਨੂੰ ਵੀ ਨਾਲ ਲੈ ਕੇ ਆਈਂ। ਰਮਨ ਸੋਚ ਰਹੀ ਸੀ, ਅਚਾਨਕ ਵੀਰ ਜੀ ਦੇ ਮਨ ਵਿੱਚ ਇੰਨਾ ਪਿਆਰ ਕਿਵੇਂ ਆ ਗਿਆ? ਉਹਦੀਆਂ ਗੱਲਾਂ ਵਿੱਚ ਮਠਿਆਸ ਕਿਵੇਂ ਸੀ? ਰਮਨ ਨੂੰ ਬਹੁਤ ਹੈਰਾਨੀ ਹੋਈ, ਜਦੋਂ ਪਾਪਾ ਮੰਮੀ ਨੂੰ ਇੰਨਾ ਤੰਗ ਕੀਤਾ ਸੀ, ਉਹਨਾਂ ਨੂੰ ਹਮੇਸ਼ਾ ਦੁਖੀ ਕਰਦੇ ਸੀ, ਅੱਜ ਉਹ ਮੰਮੀ ਪਾਪਾ ਦਾ ਸ਼ਰਾਧ ਕਿਵੇਂ ਕਰ ਰਹੇ ਨੇ? ਉਹਨਾਂ ਵਾਸਤੇ ਇਕੱਠੇ ਕਿਵੇਂ ਹੋ ਗਏ? ਸ਼ਾਮ ਨੂੰ ਜਦੋਂ ਹਰਮਨ ਆਫਿਸ ਤੋਂ ਆਇਆ ਤਾਂ ਰਮਨ ਨੇ ਹਰਮਨ ਨਾਲ ਦੁੱਖ ਹਲਕਾ ਕੀਤਾ ਤੇ ਬੀਤੇ ਹੋਏ ਟਾਈਮ ਨੂੰ ਯਾਦ ਕਰਨ ਲੱਗੀ, ਜਦੋਂ ਦੋਵੇਂ ਭਰਾ ਵੱਖ-ਵੱਖ ਰਹਿੰਦੇ ਸੀ। ਤੁਹਾਨੂੰ ਪਤਾ ਹਰਮਨ, ਪਾਪਾ ਜੀ ਵਾਸਤੇ ਕਿਸੇ ਕੋਲੇ ਟਾਈਮ ਨਹੀਂ ਸੀ। ਜਦੋਂ ਵੀ ਉਹਨਾਂ ਦੇ ਕੋਲੇ ਜਾਂਦੇ, ਉਹਨਾਂ ਦੀ ਕੋਈ ਇੱਜ਼ਤ ਨਹੀਂ ਕਰਦਾ ਸੀ। ਉਹਨਾਂ ਨੂੰ ਰੋਟੀ ਵੀ ਨਹੀਂ ਦਿੰਦੇ ਸੀ। ਜਦੋਂ ਮੈਂ ਉਹਨਾਂ ਨਾਲ ਸਵਾਲ ਕਰਦੀ ਤਾਂ ਕਹਿੰਦੇ, ਧੀ ਆਂ, ਕਿਉਂ ਨਹੀਂ ਖਿਆਲ ਰੱਖਿਆ ਜਾਂਦਾ ਤੇਰੇ ਤੋਂ। ਪਰ ਪਾਪਾ ਮੇਰੇ ਨਾਲ ਆਉਣ ਲਈ ਤਿਆਰ ਨਹੀਂ ਸੀ। ਹਰਮਨ ਕਹਿਣ ਲੱਗਿਆ, ਬੁਲਾ ਰਹੇ ਨੇ ਤਾਂ ਸਾਨੂੰ ਜ਼ਰੂਰ ਜਾਣਾ ਚਾਹੀਦਾ। ਕਿਉਂਕਿ ਲੋਕਾਂ ਦੇ ਸਾਹਮਣੇ ਪਾਪਾ ਦੀ ਇੱਜ਼ਤ ਬਣਾ ਕੇ ਰੱਖਣਾ ਸਾਡਾ ਵੀ ਤਾਂ ਫਰਜ਼ ਆ। ਚਿੰਤਾ ਨਾ ਕਰ, ਮੈਂ ਛੁੱਟੀ ਲੈ ਲਵਾਂਗਾ ਤਾਂ ਪਰਸੋਂ ਆਪਾਂ ਚਲੇ ਜਾਵਾਂਗੇ। ਦੋ ਦਿਨ ਲੰਘ ਗਏ। ਉਸ ਤੋਂ ਬਾਅਦ ਹਰਮਨ ਤੇ ਰਮਨ ਪਿੰਡ ਪਹੁੰਚ ਗਏ। ਭਰਾਵਾਂ ਨੇ ਬੜੀ ਧੂਮ-ਧਾਮ ਨਾਲ ਸ਼ਰਾਧ ਕੀਤਾ ਕਿਉਂਕਿ ਸਭ ਨੂੰ ਇਹੀ ਉਮੀਦ ਸੀ ਕਿ ਕੁਝ ਨਾ ਕੁਝ ਵਧੀਆ ਹੋਣ ਵਾਲਾ। ਉਧਰ ਰਮਨ ਆਪਣੇ ਪਿਓ ਨੂੰ ਯਾਦ ਕਰਕੇ ਬਹੁਤ ਰੋਈ, ਦੁਖੀ ਹੋਈ। ਸਭ ਦੇ ਜਾਣ ਤੋਂ ਬਾਅਦ ਵਕੀਲ ਅੰਕਲ ਨੇ ਸਭ ਨੂੰ ਬੁਲਾਇਆ। ਹਰਮਨ ਉੱਥੋਂ ਜਾਣ ਲੱਗਿਆ ਸੀ, ਪਰ ਵਕੀਲ ਅੰਕਲ ਬੋਲੇ ਕਿ ਪੁੱਤ, ਤੁਸੀਂ ਰੁਕ ਜਾਓ, ਤੁਹਾਡੇ ਬਿਨਾਂ ਇਹ ਕੰਮ ਦਾ ਕੋਈ ਮਤਲਬ ਨਹੀਂ। ਫਿਰ ਉਸਨੇ ਸਭ ਦੇ ਸਾਹਮਣੇ ਸੋਨਾ, ਪੈਸਿਆਂ ਦਾ ਹਿਸਾਬ ਰੱਖਿਆ। ਕਾਗਜ਼ ਦੇ ਵਿੱਚ ਗੁਰਜੰਟ ਸਿੰਘ ਦਾ ਇੱਕ ਖੱਤ ਵੀ ਸੀ, ਜਿਸ ਨੂੰ ਸਭ ਦੇ ਸਾਹਮਣੇ ਪੜ੍ਹ ਕੇ ਸੁਣਾਇਆ ਗਿਆ, ਜਿਸ ਉੱਤੇ ਲਿਖਿਆ ਸੀ।
ਗਹਿਣੇ ਤੇ ਐਫ ਡੀ ਰਮਨ ਦੀ ਹੈ। ਮੇਰਾ ਐਡਾ ਵੱਡਾ ਘਰ ਆਸ਼ਰਮ ਬਣਾ ਦੇਣਾ ਬਜ਼ੁਰਗਾਂ ਵਾਸਤੇ। ਉਹਨਾਂ ਦੀ ਦੇਖਭਾਲ ਦਾ ਜ਼ਿੰਮਾ ਮੈਂ ਰਮਨ ਤੇ ਹਰਮਨ ਨੂੰ ਦੇ ਕੇ ਜਾ ਰਿਹਾ ਹਾਂ, ਕਿਉਂਕਿ ਜਿਨ੍ਹਾਂ ਮੁੰਡਿਆਂ ਕੋਲੇ ਆਪਣੇ ਮਾਂ-ਬਾਪ ਲਈ ਸਮਾਂ ਨਹੀਂ ਸੀ, ਉਹ ਇਹ ਕੰਮ ਕਿਵੇਂ ਕਰ ਸਕਦੇ ਨੇ? ਮੈਂ ਉਹਨਾਂ ਨੂੰ ਆਖਰੀ ਜ਼ਿੰਮੇਵਾਰੀ ਤੋਂ ਮੁਕਤ ਕਰ ਰਿਹਾ ਹਾਂ। ਹਰਮਨ ਹੱਕਾ-ਬੱਕਾ ਰਹਿ ਗਿਆ। ਰਮਨ ਸੋਚ ਰਹੀ ਸੀ ਕਿ ਪਾਪਾ ਜੀ ਏਡੀ ਵੱਡੀ ਜ਼ਿੰਮੇਵਾਰੀ ਉਸ 'ਤੇ ਛੱਡ ਗਏ। ਨੂਰ ਗੁੱਸੇ ਵਿੱਚ ਬੋਲੀ, ਅੱਛਾ, ਤਾਂ ਉਹਨਾਂ ਨੂੰ ਨੌਕਰਾਂ ਦੇ ਕਮਰੇ ਵਿੱਚ ਸ਼ਿਫਟ ਕਰ ਦਿੱਤਾ, ਉਹਦਾ ਬਦਲਾ ਉਹਨੇ ਮਰਦੇ-ਮਰਦੇ ਕੱਢ ਲਿਆ। ਜੇ ਪਤਾ ਹੁੰਦਾ ਇਹ ਸਭ ਕੁਝ ਕਰਨ ਵਾਲੇ ਨੇ ਤਾਂ ਦੋ-ਤਿੰਨ ਸਾਲ ਪਹਿਲਾਂ ਹੀ ਸਹੀ ਇਸ ਘਰ ਵਿੱਚ ਰਹਿਣ ਲਈ ਕਦੇ ਨਾ ਆਉਂਦੀ। ਤਾਂ ਛੋਟੀ ਬੋਲੀ, ਦੀਦੀ ਜੀ, ਤੁਸੀਂ ਤਾਂ ਉਹਨਾਂ ਨਾਲ ਜੋ ਕੀਤਾ ਸੋ ਕੀਤਾ, ਪਰ ਮੈਂ ਕੀ ਕੀਤਾ? ਮੇਰੇ ਨਾਲ ਵੀ ਉਹਨਾਂ ਨੇ ਸਹੀ ਨਹੀਂ ਕੀਤਾ। ਰਮਨ ਬੋਲੀ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਆਪਣਾ ਫਰਜ਼ ਨਹੀਂ ਨਿਭਾਇਆ। ਇੱਕ ਦਿਨ ਤੁਸੀਂ ਮੰਮੀ ਪਾਪਾ ਨੂੰ ਰੋਟੀ ਨਹੀਂ ਦਿੱਤੀ, ਅੱਜ ਉਹਨਾਂ ਦੇ ਫੈਸਲੇ ਤੇ ਉਂਗਲ ਚੱਕ ਰਹੇ ਹੋ। ਚੰਗਾ ਕੀਤਾ ਪਾਪਾ ਨੇ ਜੋ ਕੀਤਾ, ਸਹੀ ਫੈਸਲਾ ਕੀਤਾ। ਮੈਨੂੰ ਤਾਂ ਕੁਝ ਕਰਨ ਦੀ ਲੋੜ ਹੀ ਨਹੀਂ ਪਈ। ਦੋਵੇਂ ਭਰਾਵਾਂ ਨੇ ਰਮਨ ਤੇ ਹਰਮਨ ਨੂੰ ਕਿਹਾ, ਜ਼ਰੂਰ ਇਹ ਸਭ ਕੁਝ ਤੁਹਾਡਾ ਹੀ ਕੀਤਾ ਧਰਿਆ। ਆਖਰੀ ਟਾਈਮ ਰਮਨ ਉਸਨੂੰ ਮਿਲਣ ਆਈ ਸੀ, ਜ਼ਰੂਰ ਉਸਨੇ ਹੀ ਕੁਝ ਸਿਖਾਇਆ ਹੋਣਾ। ਰਮਨ ਬੋਲੀ, ਸਾਨੂੰ ਸਿਖਾਉਣ ਦੀ ਕੋਈ ਲੋੜ ਨਹੀਂ, ਪਾਪਾ ਜੀ ਖੁਦ ਸਮਝਦਾਰ ਸੀ। ਮੈਂ ਰੱਬ ਅੱਗੇ ਅਰਦਾਸ ਕਰਦੀ ਹਾਂ, ਜੋ ਤੁਸੀਂ ਕੀਤਾ ਆਪਣੇ ਮਾਂ-ਬਾਪ ਨਾਲ, ਵੱਡੇ ਹੋ ਕੇ ਤੁਹਾਡੇ ਬੱਚੇ ਤੁਹਾਡੇ ਨਾਲ ਏਦਾਂ ਨਾ ਕਰਨ। ਫਿਰ ਰਮਨ ਸਾਰਿਆਂ ਨੂੰ ਸਤਿ ਸ਼੍ਰੀ ਬੁਲਾ ਕੇ ਉੱਥੋਂ ਚਲੀ ਗਈ। ਬਾਪੂ ਜੀ ਦੇ ਸੁਪਨੇ ਨੂੰ ਪੂਰਾ ਕਰਨ ਦੇ ਸਫ਼ਰ ਤੇ ਚੱਲ ਪਈ। ਵਕਤ ਨੇ ਉਹਨਾਂ ਨਾਲ ਵੀ ਉਹੀ ਕੀਤਾ ਜੋ ਉਹਨਾਂ ਨੇ ਆਪਣੇ ਬੁੱਢੇ ਮਾਂ-ਬਾਪ ਨਾਲ ਕੀਤਾ ਸੀ। ਬੱਚੇ ਵੱਡੇ ਹੋਏ, ਉਹਨਾਂ ਨੇ ਮਾਡਰਨ ਘਰ ਵਾਲੀਆਂ ਦੇ ਨਾਲ ਵਿਆਹ ਕਰਵਾਇਆ ਤੇ ਉਹਨਾਂ ਬੱਚਿਆਂ ਨੇ ਵੀ ਉਹਨਾਂ ਨੂੰ ਧੱਕੇ ਦੇ ਕੇ ਬਿਰਧ ਆਸ਼ਰਮ ਵਿੱਚ ਪਹੁੰਚਾ ਦਿੱਤਾ। ਅੱਜ ਨੂੰਹਾਂ ਪੁੱਤ ਇੱਕ ਬਿਰਧ ਆਸ਼ਰਮ ਵਿੱਚ ਆਪਣੀ ਰੁੱਖੀ ਸੁੱਖੀ ਰੋਟੀ ਖਾ ਕੇ ਟਾਈਮ ਲੰਘਾ ਰਹੇ ਨੇ ਤੇ ਆਪਣੇ ਕੀਤੇ ਹੋਏ ਗੁਨਾਹਾਂ ਦੀ ਰੱਬ ਕੋਲੋਂ ਮਾਫ਼ੀ ਮੰਗ ਰਹੇ ਨੇ ਤੇ ਰਮਨ ਆਪਣੇ ਪਾਪਾ ਦੇ ਘਰ ਵਿੱਚ ਆਸ਼ਰਮ ਨੂੰ ਚਲਾ ਰਹੀ ਹੈ ਤੇ ਉੱਥੇ ਬਜ਼ੁਰਗਾਂ ਦੀ ਸੇਵਾ ਕਰ ਰਹੀ ਹੈ। ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ।